ਖੜਿਆ ਨੈਸ਼ਨਲ ਹਾਈਵੇ 44 ਦੇ ਉੱਪਰ ਦਰਾਹਾ ਦੇ ਵਿਖੇ ਇੱਥੇ ਇੱਕ ਲਗਭਗ 8 ਕਰੋੜ ਰੁਪਏ ਦੀ ਲਗਤ ਦੇ ਨਾਲ ਇੱਕ ਸਰਕਾਰੀ ਹਸਪਤਾਲ ਟਰੋਮਾ ਸੈਂਟਰ ਦਾ ਦੁਦ்கਾਟਨ ਕੀਤਾ ਗਿਆ ਸੀ ਤੇ ਤਕਰੀਬਨ 2.5 ਤੋਂ 3 ਸਾਲ ਹੋਣ ਦੇ ਕਰੀਬ ਨੇ ਪਰੰਤੂ ਇਸ ਹਸਪਤਾਲ ਵਿੱਚ ਨਾ ਅਜੇ ਤੱਕ ਕੋਈ ਡਾਕਟਰ ਹੈ ਨਾ ਕੋਈ ਸਟਾਫ ਹੈ ਜਿਸ ਨੂੰ ਲੈ ਕੇ ਦਰਾਹਾ ਸ਼ਹਿਰ ਦੇ ਸਮਾਜ ਸੇਵੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਵੱਲੋਂ ਅੱਜ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਭੋਖ ਹੜਤਾਲ ਦੇ ਉੱਪਰ ਬੈਠੇ ਨੇ ਆਓ ਕਰਦੇ ਹਾਂ ਇਹਨਾਂ ਸਮਾਜ ਸੇਵੀਆਂ ਦੇ ਨਾਲ ਗੱਲਬਾਤ ਸਰਪੰਚ ਜੀ ਅੱਗੇ ਨੋਡ ਸਬੰਧਿਤ ਡਰਾਈਵਰ ਬਸ ਸਰਪੰਚ ਜੀ ਬੰਦੋਂ ਸਾਹਿਬ ਇੱਥੇ ਦੇਖਿਓ ਮੜਿਆ ਹੁਣ ਸਾਹਿਬ ਇਹ ਐਡਾ ਵੱਡਾ ਹਸਪੀਟਲ ਹੈ ਐਂਟਰੀ ਬੱਡੀ ਮਿਸ਼ਨਰੀ ਹੈ ਇੱਥੇ ਲਗਣੀ ਸੀ ਜੀ ਲੋਕਾਂ ਨੂੰ ਬਹੁਤ ਵੱਡੀ ਸਹੂਤ ਮਿਲਣੀ ਸੀ ਬਹੁਤ ਬੰਦ ਹੈ ਕੀ ਕਹੋਗੇ ਜਿੱਦਰ ਮੈਂ ਪਹਿਲਾਂ ਤਾਂ ਜੀ ਤੁਹਾਡੇ ਚੈਨਲ ਦਾ ਜਿਹੜੇ ਇੱਥੇ ਆ ਕੇ ਖੰਡਰ ਬਣ ਰਹੇ ਹਸਪੀਟਲ ਦੀ ਸਾਰ ਰਹੇ ਲਏ ਨੇ ਸਾਰੇ ਪੱਤਰਕਾਰ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਦੂਜਾ ਜਿਹੜੇ ਇੱਥੇ ਸਾਡੇ ਟੀਮ ਵਰਕਰ ਪਾਰਟੀ ਦੇ ਮੈਂਬਰ ਆ ਕੇ ਬੈਠੇ ਨੇ ਸਰਪ ਸਰਕਾਰ ਦੀਆਂ ਅੱਖਾਂ ਖੋਲਣ ਲਈ ਐਡਾ ਵੱਡਾ ਹਸਪਤਾਲ ਜਿਹੜਾ ਬਣਿਆ ਮਿੱਟੀ ਬਣ ਰਿਹਾ ਉਹਦੇ ਵਿੱਚ ਸਿਰਫ ਇੱਕ ਕੇਵਲ ਤੇ ਕੇਵਲ ਡਾਕਟਰ ਨਹੀਂ ਹੈ ਬਾਕੀ ਏਸੀ ਲੈਕਟਾਂ ਜੋ ਸਿਸਟਮ ਨਹੀਂ ਹਸਪਤਲਾਂ ਦੇ ਵਿੱਚ ਸੀ ਉਹ ਵੀ ਪਹਿਲਾਂ ਰੈਡੀ ਹੋ ਗਿਆ ਸਰਕਾਰ ਨੂੰ ਚਾਹੀਦਾ ਪੈਸੇ ਦਾ ਸਰਕਾਰ ਮਾਰਦੀ ਐਂਡੀਆਂ ਐਂਡੀਆਂ ਗੱਲਾਂ ਫੜਾ ਮਾਰਦੀ ਆ ਜੀ ਅਸੀਂ ਕਲੀਨਿਕ ਖੋਲਤੇ ਅਸੀਂ ਆਹ ਖੋਲਤੇ ਅਸੀਂ ਆਹ ਕਰਨ ਤੇ ਜੇ ਕਲੀਨਿਕ ਖੋਲ ਲੈਣੇ ਤਾਂ ਸੀਐਮ ਸਾਹਿਬ ਤੋਂ ਨਹੀਂ ਦੇਣਾ ਚੰਡੀਗੜ੍ਹ 에어ਪੋਰਟ ਤੇ ਧੜੰਮ ਦੇ ਘੇ ਡਿਗੇ ਨੇ ਤਾਂ ਦਿੱਲੀ ਜਾ ਕੇ ਕਿਉਂ ਐਡਮਿਟ ਹੋਏ ਕਿਉਂ ਨਹੀਂ ਆ ਕੇ ਕਿਤੇ ਲੁਧਿਆਣੇ ਕਿਤੇ ਚੰਡੀਗੜ੍ਹ ਦੇ ਹਸਪਤਾਲ ਐਡਮਿਟ ਹੋ ਗਏ ਗੱਲਾਂ ਮਾਰਦੇ ਨੇ ਇਹਨਾਂ ਦਾ ਸਾਰੀਆਂ ਸਰਕਾਰਾਂ ਪੈਸੇ ਲੈਂਦੀਆਂ ਨੇ ਜਿਹੜੇ ਆਲੇ-ਦਾਲੇ ਦੇ ਪ੍ਰਾਈਵੇਟ ਡਾਕਟਰ ਨੇ ਉਹਨਾਂ ਤੋਂ ਪੈਸੇ ਲੈਂਦੇ ਨੇ ਜੇ ਇਹ ਹਸਪਤਾਲ ਖੁੱਲ ਗਿਆ ਤਾਂ ਇਹ ਤੋਂ ਰੇਕ ਬੰਦਾ ਪਰਚੀ ਕਟਾ ਕੇ ਦਵਾਈ ਲੈ ਸਕੂ ਠੀਕ ਹੋ ਸਕੂ ਤਾਂ ਕਿ ਇਹ ਜਿਹੜੇ ਸਾਡੇ ਲੀਟਰ ਨੇ ਇਹਨਾਂ ਦੇ ਢਿੱਡ ਨਹੀਂ ਭਰਨੇ ਹੈਗੇ ਇਸ ਦੀ ਬਦੌਲਤ ਇਹਨਾਂ ਦੇ ਕਾਰਨ ਇਹਨਾਂ ਦੀ ਨਲਾਇਕੀ ਕਾਰਨ ਅੱਜ ਇਹ ਐਡਾ ਹਸਪਤਾਲ ਖੰਡਰ ਬਣ ਰਿਹਾ ਰਹੀ ਗੱਲ ਇਹ ਕਹਿੰਦੇ ਨੇ ਨੌਕਰੀਆਂ ਇੱਥੇ ਕੋਈ ਪ੍ਰਾਈਵੇਟ ਡਾਕਟਰ ਹੀ ਬਿਠਾ ਦੇਣ ਉਹਨੂੰ ਲੋਕਾਂ ਤੋਂ ਹੀ ਉਹੀ ਉਹੀ ਪਰਚੀ ਦੇ ਪੈਸੇ ਲਗਵਾ ਕੇ ਉਹਦੀ ਉਹੀ ਫੀਸ ਕਲੈਕਟ ਕਰੀ ਜਾਣ ਉਹ ਕਹਿਣਗੇ ਅਸੀਂ ਜੀ ਨੌਕਰੀਆਂ ਦੰਨੇ ਆਂ ਅਸੀਂ ਆਹ ਦੰਨੇ ਆਂ ਕੁਝ ਨਹੀਂ ਦੰਦੇ ਸਿਰਫ ਆਪਣੇ ਆਪਣੇ ਘਰ ਪਰਿਵਾਰ ਦੀਂਦੇ ਨੇ ਆਪਣੇ ਆਪਣੇ ਨੇੜੇ ਦੇ ਸਾਖ ਸਬੰਧੀ ਦਿੰਦੇ ਨੇ ਤੇ ਇਹਨਾਂ ਨੂੰ ਕੋਈ ਸਰਕਾਰ ਦੇ ਪੈਸੇ ਦੀ ਏਡੇ ਦੀ ਲੱਗੇ ਦੀ ਪ੍ਰਵਾਹ ਨਹੀਂ ਤੇ ਇਹਨਾਂ ਨੂੰ ਅਸੀਂ ਦੁਬਾਰਾ ਫੇਰ ਸੀਐਮ ਸਾਹਿਬ ਨੂੰ ਮੌਜੂਦਾ ਐਮਐਲਏ ਸਾਹਿਬ ਨੂੰ ਇੱਥੇ ਤੇ ਦੇੜੇ 4-5 ਕਾਉਂਸਲਰ ਨੇ ਅਵੀ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਹਲਕੇ ਦਾ ਤਰਾਹੇ ਦਾ ਪ੍ਰਧਾਨ ਪੱਪੂ ਜੀ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਆਓ ਇਹਦੀ ਸਾਰ ਲਓ ਲੋਕਾਂ ਦਾ ਦੁੱਖ ਤਕਲੀਫ ਜਿਹੜੀਆਂ ਬਿਮਾਰੀਆਂ ਨੇ ਕਿਸੇ ਨੂੰ ਕੈਂਸਰ ਹੁੰਦਾ ਕੁਝ ਹੁੰਦਾ ਉਹਨਾਂ ਦੇ ਟੈਸਟ ਕਰਾਓ ਉਹਨਾਂ ਦਾ ਲੋਕਾਂ ਦਾ ਪੁੰਨ ਲਓ ਭਲਾ ਕਰੋ ਸਰ ਲੱਗਦਾ ਵੀ ਜੋ ਪ੍ਰਾਈਵੇਟ ਸੈਕਟਰ ਹੈ ਜੀ ਪ੍ਰਾਈਵੇਟ ਸੈਕਟਰ ਨੂੰ ਪ੍ਰਮੋਟ ਕਰਨ ਦੇ ਲਈ ਜਾਂ ਉਹਨਾਂ ਅੰਦੀ ਰੱਖਿਆ ਕਰਨ ਦੇ ਲਈ ਇਸ ਇਸ ਹਸਪਤਾਲ ਨੂੰ ਸੁਰੇ ਨੁਕਸਾ ਜਾ ਰਿਹਾ ਹੈ ਬਿਲਕੁਲ ਰਾਈਟ ਆ ਜੀ ਆਲੇ-ਦਾਲੇ ਸਾਡੇ ਕਿੰਨੇ ਹਸਪੀਟਲ ਨੇ ਉਹ ਬੰਦ ਹੋ ਜਾਣਗੇ ਜੀ ਜਿਹੜੇ ਪ੍ਰਾਈਵੇਟ ਸੈਕਟਰ ਦੇ ਹਸਪੀਟਲ ਨੇ ਉਹ ਬੰਦ ਹੋ ਜਾਣਗੇ ਜੀ ਜੇ ਹਸਪੀਟਲ ਚੱਲ ਪਿਆ ਫਿਰ ਸਰਕਾਰਾਂ ਦੇ ਮੂਹਰੇ ਜਿਹੜੇ ਸਾਡੇ ਵਰਗੇ ਚੌਧਰੀ ਨੇ ਉਹਨਾਂ ਦੇ ਪੈਸੇ ਨਹੀਂ ਬਣਨੇ ਹੈਗੇ ਜੀ ਇਹੀ ਗੱਲ ਆ ਇਸ ਕਰਕੇ ਹੀ ਇਹ ਊਂਟਾ ਸਰਕਾਰ ਕਹਿੰਦੀ ਆ ਆ ਬਣਾ ਦੋ ਆ ਬਣਾ ਦੋ ਜੀ ਅਸੀਂ ਸਟੇਡੀਅਮ ਬਣਾਵਾਂਗੇ ਅਸੀਂ ਉਹ ਬਣਾਵਾਂਗੇ ਇਹ ਬਣਿਆ ਪਿਆ ਇੱਥੇ ਡਾਕਟਰ ਆ ਇੱਕ ਕੋਈ ਲਿਆ ਕੇ ਪ੍ਰਾਈਵੇਟ ਪਾ ਦਿਓ ਉਹਦੀ ਪਰਚੀ ਲਵਾ ਦਿਓ ਥੋੜੀ ਬਹੁਤੀ ਕਿ ਜਿਸ ਤਰ੍ਹਾਂ ਜਿਹੜੀ ਨਾਰਾ ਆਵੇ ਇਨਕਲਾਬ ਜਿੰਦਾਬਾਦ ਉਹ ਖਤਮ ਹੋ ਗਿਆ ਜੀ ਸਾਮਰਾਜ ਮੁਰਦਾਬਾਦ ਉਹ ਖਤਮ ਹੋ ਗਿਆ ਜੀ ਜਿਵੇਂ ਲੋਕਾਂ ਨੇ ਇਹਨਾਂ ਨੂੰ ਕਾਲੀ ਕਾਂਗਰਸ ਸਾਰੇ ਛੱਡ ਕੇ ਸਤਕਾਰ ਦਿੱਤਾ ਸੀ ਪਰ ਇਹਨਾਂ ਤੋਂ ਸਤਕਾਰ ਸਾਂਭਿਆ ਨਹੀਂ ਗਿਆ ਠੀਕ ਓਕੇ ਸਤਿਕਾਰ ਠੀਕ ਦਾ ਬੈਠਣਾ ਮਤਲਬ ਉਹ ਮੇਰੀ ਲੱਤ ਟੁੱਟੀ ਹੋਈ ਆ ਜਿਹੜਾ ਮੈਂ ਓਕਾ ਬੈਠਣਾ ਹਾਂਜੀ ਬਰਾਜ ਜੀ ਕਿੰਨਾ ਚਿਤ ਆਪਣਾ ਮੇਰਾ ਨਾਮ ਸੰਦੀਪ ਐਂਗਲੋ ਜੀ ਐਂਗਲੋ ਸਾਹਿਬ ਜਿਸ ਤਰ੍ਹਾਂ ਕਿ ਅੱਜ ਸਰਕਾਰੀ ਹਸਪਤਾਲ ਦੇ ਅੱਗੇ ਹਾਂ ਸਮਾਜ ਸੇਵੀਆ ਵੱਲੋਂ ਧਰਨਾ ਲਗਾਇਆ ਗਿਆ ਪੁਕੜਤਾਲ ਤੇ ਬੈਠੇ ਨੇ ਤੁਸੀਂ ਉਹਨਾਂ ਨੂੰ ਸਾਥ ਦੇਣ ਲਈ ਇੱਥੇ ਆਇਓ ਜੀ ਤਾਂ ਦੇਖੋ ਗੱਲ ਇਸ ਤਰ੍ਹਾਂ ਜੀ ਕੋਈ ਵੀ ਸਰਕਾਰ ਹੁੰਦੀ ਹੈ ਉਹ ਜਨਤਾ ਨੂੰ ਬੁਨਿਆਦੀ ਸਹੂਲਤਾਂ ਦਿੰਦੀ ਹੈ ਜੀ ਜਿਦੇ ਵਿੱਚ ਹੈਲਥ ਹੁੰਦੀ ਹੈ ਐਜੂਕੇਸ਼ਨ ਹੁੰਦੀ ਹੈ ਜੀ ਪਬਲਿਕ ਟਰਾਂਸਪੋਰਟ ਹੁੰਦੀ ਹੈ ਜੀ ਜੇ ਆਪਾਂ ਦੇਖਿਆ ਜਾਵੇ ਜੀ ਅੱਜ ਦੁਰਾਹੇ ਦੇ ਵਿੱਚ ਜੋ ਸਮੱਸਿਆ ਹੈ ਇੱਕ ਸਰਕਾਰੀ ਪਬਲਿਕ ਟਰਾਂਸਪੋਰਟ ਦੀ ਲੋਕਲ ਦੀ ਠੀਕ ਨਹੀਂ ਤੇ ਇੱਕ ਸਿਵਲ ਹਸਪੀਟਲ ਦੀ ਮੁੱਖ ਨਹੀਂ ਜਿਹੜੀ ਦੁਰਾਹੇ ਦੇ ਵਿੱਚ ਲਗਭਗ 2 ਸਾਲ ਹੋ ਚੁੱਕੇ ਬਹੁਤ ਹੀ ਖੂਬਸੂਰਤ ਬਿਲਡਿੰਗ ਬਣ ਚੁੱਕੀ ਹੈ ਬਿਲਕੁਲ ਨਵੀਂ ਸਿਵਲ ਹਸਪੀਟਲ ਦੀ ਤੇ ਇਹ ਹਸਪੀਟਲ ਦੀ ਬਿਲਡਿੰਗ ਜਿਹੜੀ ਹੈਗੀ ਐ ਇੰਨੀ ਕੁ ਪ੍ਰਾਈਮ ਲੋਕੇਸ਼ਨ ਦੇ ਉੱਤੇ ਐ ਇੱਥੋਂ ਥੋੜੀ ਜਿਹੀ ਅੱਗੇ ਜਿਸ ਤਰ੍ਹਾਂ ਸ਼ੇਰਪੁਰ ਚੌਕ ਹੈ ਜਿੱਥੇ ਐਸ ਪੀ ਐਸ ਹਸਪੀਟਲ ਹੈ ਇਹਦੀ ਲੋਕੇਸ਼ਨ ਸੇਮ ਉਸੇ ਤਰ੍ਹਾਂ ਦੀ ਹੈ ਜੀ ਇਹ ਐਨ ਐਚ 44 ਏ ਐਚ 1 ਲੁਧਿਆਣਾ ਦਿੱਲੀ ਹਾਈਵੇ ਦੇ ਉੱਪਰ ਇਹ ਮੇਨ ਸਥਿਤ ਹੈ ਜੀ ਇਹ ਜਿਹੜਾ ਹਸਪਤਾਲ ਹੈ ਜੀ ਤੇ ਇਹ ਹਸਪਤਾਲ ਉਸ ਇਲਾਕੇ ਦੇ ਵਿੱਚ ਹੈ ਜਿੱਥੇ ਮਿਕਸ ਲੈਂਡ ਏਰੀਆ ਹੈ ਜੀ ਇੱਥੇ ਹੈਵੀ ਲੁਧਿਆਣੇ ਦਾ ਇੰਡਸਟਰੀ ਏਰੀਆ ਹੈ ਇਸ ਏਰੀਆ ਦੇ ਟੋਟਲ ਸਾਰੇ ਲੁਧਿਆਣੇ ਦਾ ਹੈਵੀ ਇੰਡਸਟਰੀ ਏਰੀਆ ਤੇ ਇਸ ਇਲਾਕੇ ਦੇ ਵਿੱਚ ਬਹੁਤ ਹੀ ਜ਼ਿਆਦਾ ਸੰਘਣੀ ਪਾਪੂਲੇਸ਼ਨ ਹੈ ਜੀ ਹਰ ਵਰਗ ਦਾ ਲੋਕ ਇਹਦੇ ਆਸ-ਪਾਸ ਰਹਿੰਦਾ ਹੈ ਜੀ ਤੇ ਜਿਨ੍ਹਾਂ ਨੂੰ ਇੱਕ ਬੁਨਿਆਦੀ ਸਹੂਲਤ ਵਾਸਤੇ ਇੱਕ ਸਰਕਾਰੀ ਹਸਪਤਾਲ ਦੀ ਜ਼ਰੂਰਤ ਹੈ ਇਸ ਇਲਾਕੇ ਦੇ ਵਿੱਚ ਠੀਕ ਨਹੀਂ ਜੀ ਤੇ ਉਸ ਇਹ ਸਿਵਲ ਹਸਪਤਾਲ ਜਿਹੜਾ ਹੈ 2 ਸਾਲ ਤੋਂ ਬੰਦ ਪਿਆ ਬਿਲਕੁਲ ਨਵੀਂ ਬਿਲਡਿੰਗ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿਹੜੀ ਪੰਜਾਬ ਦੀ ਗਵਰਨਮੈਂਟ ਆ ਮжоਰਿਟੀ ਚ ਨਹੀਂ ਹੈ ਵੀ ਪੂਰ ਮੇਲੀ ਜੁੜੀ ਸਰਕਾਰ ਹੈ ਪੰਜਾਬ ਗਵਰਨਮੈਂਟ ਜਿਹੜੀ ਐਸ ਵੇਲੇ ਹੈ ਮੌਜੂਦਾ ਸਰਕਾਰ ਫੁੱਲ ਮжоਰਿਟੀ ਦੇ ਵਿੱਚ ਹੈ ਜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਇੱਕ ਵਾਰ ਆਪਣੇ ਹੈਲਥ ਡਿਪਾਰਟਮੈਂਟ ਨੂੰ ਹੈਲਥ ਮਨਿਸਟਰ ਨੂੰ ਆਰਡਰ ਲਾਉਣ ਕਿ ਦਰਾਹੇ ਦਾ ਸੇਲਫ ਹਸਪੀਟਲ ਨੂੰ ਦੁਬਾਰਾ ਚਾਲੂ ਕੀਤਾ ਜਾਵੇ ਦੁਬਾਰਾ ਕੀ ਚਾਲੂ ਕਰਨਾ ਕਦੇ ਚਾਲੂ ਹੋਇਆ ਹੀ ਨਹੀਂ ਜੇ ਜੇ ਕਦੇ ਚਾਲੂ ਹੀ ਨਹੀਂ ਹੋਇਆ ਜੇ ਅੱਧੀ ਦੀ ਬਿਲਡਿੰਗ ਬਣੀ ਐ ਉਸ ਤੋਂ ਬਾਅਦ ਇਹਦੇ ਚ ਕਦੇ ਕੋਈ ਡਾਕਟਰ ਨਹੀਂ ਬੈਠੇ ਕਦੇ ਕੋਈ ਸਟਾਫ ਨਹੀਂ ਬੈਠੇ ਕਦੇ ਕੋਈ ਨਹੀਂ ਬੈਟਿਆ ਜੀ ਪੰਜਾਬ ਸਰਕਾਰ ਚਾਹੇ ਤਾਂ ਇੱਕ ਹਫ਼ਤੇ ਦੇ ਅੰਦਰ-ਅੰਦਰ ਇਸ ਸਿਵਲ ਹਸਪੀਟਲ ਦੀ ਸ਼ੁਰੂਆਤ ਕਰ ਸਕਦੀ ਹੈ ਜਿਸ ਦੇ ਨਾਲ ਆਮ ਜਿਹੜੀ ਜਨਤਾ ਇਸ ਇਲਾਕੇ ਦੇ ਆਸ-ਪਾਸ ਦੀ ਅੱਜ ਅੱਜ ਤੁਸੀਂ ਸਰਕਾਰੀ ਹਸਪਤਲ ਦਰਾਹਾ ਦੇ ਅੱਗੇ ਭੁਖੜ ਟਾਲ ਤੇ ਪਰ ਬੈਠੇ ਹੋ ਦੱਸੋਗੇ ਕੀ ਕਾਰਨ ਕੀ ਹੈ ਬਿਲਕੁਲ ਜੀ ਅੱਜ ਅਸੀਂ ਇੱਥੇ ਸਾਰੇ ਹੀ ਸਾਡੇ ਮੈਂਬਰ ਸਹਿਬਾਨ ਸਾਰੇ ਦਰਾਹਾ ਸ਼ਹਿਰ ਨਿਵਾਸੀ ਪੋਖੜਤਾਲ ਤੇ ਬੈਠੇ ਨੇ ਇਹਦਾ ਮੇਨ ਕਾਰਨ ਇਹੀ ਹੈ ਕਿ ਜਦੋਂ ਮਾਨ ਸਰਕਾਰ ਆਈ ਸੀ ਇਹਨਾਂ ਦਾ ਮੇਨ ਇੱਕ ਜਿਹੜਾ এজেন্ডਾ ਸੀ ਇਹਨਾਂ ਦਾ ਇੱਕ ਨਾਰਾ ਸੀ ਕਿ ਅਸੀਂ ਸਿੱਖਿਆ ਫ੍ਰੀ ਦਵਾਂਗੇ ਅਸੀਂ ਜਿਹੜੀ ਮੈਡੀਕਲ ਫੈਸਿਲਿਟੀਆਂ ਨੇ ਉਹ ਅਸੀਂ ਫ੍ਰੀ ਚ ਦਵਾਂਗੇ ਲੇਕਿਨ ਅੱਜ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਰੋੜਾਂ ਦੀ ਲਗਤ ਦੇ ਵਿੱਚ ਬਣਿਆ ਹੋਇਆ ਜਿਹੜਾ ਹਸਪਤਾਲ ਹੈ ਉਹ ਖੰਡਰ ਹੋ ਚੁੱਕਾ ਹੈ ਇੱਥੇ ਕੋਈ ਵੀ ਡਾਕਟਰਸ ਨਹੀਂ ਹੈਗੇ ਕੋਈ ਵੀ ਇਹਨਾਂ ਨੇ ਸੁਵਿਧਾ ਸਟਾਰਟ ਨਹੀਂ કરી ਸੋ ਅੱਜ ਅਸੀਂ ਇਹੀ ਰੋਸ ਨੂੰ ਲੈ ਕੇ ਇੱਥੇ ਬੈਠੇ ਆ ਤਾਂ ਕਿ ਜਿਹੜਾ ਹਸਪਤਾਲ ਹੈ ਉਹ ਸਟਾਰਟ ਕੀਤਾ ਜਾਵੇ। ਨਾਲੇ ਕਿਸੇ ਪਹਿਲਾਂ ਇਸ ਬਾਬਤ ਕਿਸੇ ਸਰਕਾਰੀ ਅਧਿਕਾਰੀ ਨੂੰ ਜਾਂ ਤੁਸੀਂ ਕੋਈ ਮੰਗ ਪੱਤਰ ਦਿੱਤਾ ਬਿਲਕੁਲ ਜੀ ਅਸੀਂ ਆਪਣੇ ਇੱਥੇ ਐਮ ਐਲ ਏ ਸਾਹਿਬ ਹਰੇਕ ਵੀਕ ਆਪਣਾ ਇੱਕ ਦਰਬਾਰ ਲਾਉਂਦੇ ਨੇ ਉਹਦੇ ਵਿੱਚ ਅਸੀਂ ਸਾਰੇ ਦੁਰਾਹੇ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ ਸਾਰੀਆਂ ਉਹਨਾਂ ਨੂੰ ਲੈ ਕੇ ਦਿੱਤੀਆਂ। ਉਹਨਾਂ ਨੇ ਸਾਨੂੰ ਅਸ਼ਵਾਸ਼ਣ ਦਵਾਇਆ ਸੀ ਕਿ 1 ਮਹੀਨੇ ਦੇ ਅੰਦਰ ਤੁਹਾਡੇ ਸਾਰੇ ਕੰਮ ਕਰ ਦਿੱਤੇ ਜਾਣਗੇ ਲੇਕਿਨ ਅੱਜ ਤੱਕ ਉਹਨਾਂ ਨੇ ਇੱਕ ਵੀ ਕੰਮ ਹੈ ਜਿਹੜਾ ਉਹ ਨੇਪਰੇ ਨਹੀਂ ਚਾੜਿਆ। ਸੀ ਕੋਈ ਆਰਟੀਆਈ ਪਵਾ ਕੇ ਇਸ ਦਾ ਕਾਰਨ ਜਾਣਨ ਦੀ ਕੋਸ਼ਿਸ਼ ਕੀਤੀ ਹੈ ਬਿਲਕੁਲ ਨਹੀਂ ਜੀ ਦੇਖੋ ਇਹ ਜਨਤਾ ਦਾ ਮੁੱਦਾ ਹੈ ਸਾਰਾ ਜਿਹੜਾ ਹਸਪੀਟਲ ਆ ਉਹ ਬਣ ਚੁੱਕਾ ਹੈ ਇਹਦੇ ਲਈ ਆਰਟੀਆਈ ਬਾਣ ਦੀ ਕੀ ਜ਼ਰੂਰਤ ਹੈ ਕਿਉਂਕਿ ਉਹ ਦਾ ਕਾਰਨ ਇਹ ਹੈ ਅਸੀਂ ਇਸ ਕਰਕੇ ਨਹੀਂ ਪਾਈ ਕਿਉਂਕਿ ਇਹਦਾ ਉਦਘਾਟਨ ਸਾਡੇ ਹੈਲਥ ਮਨਿਸਟਰ ਡਾਕਟਰ ਬਲਬੀਰ ਸਿੰਘ ਜੀ ਕਰ ਚੁੱਕੇ ਨੇ ਫਿਰ ਆਰਟੀਆਈ ਬਾਣਦਾ ਮੈਨੂੰ ਲੱਗਦਾ ਕੋਈ ਵੀ ਮੋਟਿਵ ਨਹੀਂ ਸੀ ਬੰਦਾ ਇਸ ਤਰ੍ਹਾਂ ਕਿ ਇੱਕ 35 ਜੋ ਅਫਸਰ ਤੇ ਮਤਲਬ ਬੈਠਨੇ ਨੇ ਡਾਕਟਰਸ ਬੈਠਨੇ ਆ ਟੀਮ ਤੇ ਉਹਨਾਂ ਦਾ ਬਜਟ आ, मतलब बना के सरकार ने देना हो होता है इस ਵਿੱਚ ਕੇਂਦਰ ਸਰਕਾਰ ਦਾ ਵੀ ਕੋਈ ਯੋਦਨ ਹੁੰਦਾ ਹੈ ਇਸ ਬਾਰੇ ਕੀ ਕਹੋਗੇ ਦੇਖੋ ਜੀ ਇਹ ਪੰਜਾਬ ਸਰਕਾਰ ਦੀ ਡਿਊਟੀ ਹੈ ਅਸੀਂ ਆਮ ਲੋਕਾਂ ਸਾਨੂੰ ਹਸਪੀਟਲ ਬਣ ਚੁੱਕਾ ਹੈ ਜਦੋਂ ਪੈਸਾ ਲੱਗ ਹੀ ਚੁੱਕਾ ਹੈ ਇਮਾਰਤ ਬਣ ਕੇ ਤਿਆਰ ਹੋ ਚੁੱਕੀ ਹੈ ਦੋ ਡਾਕਟਰ ਲਾ ਨਹੀਂ ਡਾਕਟਰ ਇਹਨਾਂ ਕੋਲ ਹੈਗੇ ਨੇ ਤਾਂ ਇੱਕ ਇੱਕ ਡਾਕਟਰ ਦੀ ਡਿਊਟੀ ਖੰਨੇ ਤੋਂ ਲੈ ਲੈਣ ਪਾਇਲ ਤੋਂ ਲੈ ਲੈਣ ਲੱਗਦੇ ਹਸਪੀਟਲ ਹੈਗੇ ਨੇ ਇੱਕ ਇੱਕ ਦਿਨ ਕਰਕੇ ਵੀ ਸਟਾਰਟ ਤਾਂ ਕਰਨ ਕੁਝ ਤਾਂ ਕਰਨ ਜੀ ਜਿਸ ਤਰ੍ਹਾਂ ਕਿ ਮੈਡਮ ਤੁਸੀਂ ਗਾਹੇ-ਗਾਹੇ ਸ਼ਹਿਰ ਦੇ ਜੋ ਮੁੱਦੇ ਆ ਉਠਾਉਂਦੇ ਰਹਿੰਦੇ ਹੋ ਇਸ ਕਰਕੇ ਤੁਹਾਡੇ ਉੱਪਰ ਸਿਆਸੀ ਤੌਰ ਤੇ ਜੋ ਬਦਲਾਖੋਰੀ ਦੀ ਨੀਤੀ ਦੇ ਅਧੀਨ ਕੇਸ ਵੀ ਦਰਜ ਹੁੰਦੇ ਰਹਿੰਦੇ ਨੇ ਦੇਖੋ ਜੀ ਜੇਕਰ ਅਸੀਂ ਆਪਣੇ ਹੱਕ ਮੰਗਾਂਗੇ ਤਾਂ ਉਹਨਾਂ ਨੂੰ ਦਵਾਇਆ ਵੀ ਜਾਏਗਾ ਸੋ ਉਹ ਚੀਜ਼ਾਂ ਅਸੀਂ ਨਾ ਤਾਂ ਡਰਨ ਵਾਲੇ ਆ ਜਦੋਂ ਜਨਤਾ ਲਈ ਖੜੇ ਆ ਤਾਂ ਖੜੇ ਆ ਚਾਹੇ ਸੋ ਪਰਚਾ ਕਰਾ ਦੇਣ ਚਾਹੀ ਅੰਦਰ ਚੱਕ ਕੇ ਦੇ ਦੇਣ ਉਹ ਕੋਈ ਗੱਲ ਨਹੀਂ ਜਨਤਾ ਲਈ ਅੱਜ ਵੀ ਖੜੇ ਆ ਕੱਲ ਵੀ ਖੜੇ ਰਹਿਵਾਂਗੇ ਜੇ ਦੇਸ਼ ਦੇ ਲਈ ਜਾਨ ਦੇਣੀ ਵੀ ਪਈ ਤਾਂ ਅਸੀਂ ਤਿਆਰ ਆ ਮੈਨੂੰ ਜਿਸ ਤਰ੍ਹਾਂ ਕਿ ਤੁਹਾਡੇ ਉੱਪਰ ਕੇਸ ਦਰਜ ਕੀਤੇ ਗਏ ਨੇ ਉਹਨਾਂ ਵਿੱਚੋਂ ਜ਼ਿਆਦਾਤਰ ਕੇਸ ਨੇ ਜੋ 420 ਜਾਂ ਹੋਰ ਆਈਪੀਸੀ ਧਰਾਵਾਂ ਦੇ ਤੀਹ ਨੇ। ਹਾਂਜੀ ਸਰ ਇੱਕ ਰੀਸੈਂਟਲੀ ਇਹਨਾਂ ਨੇ ਮੇਰੇ ਤੇ ਕੇਸ ਕੀਤਾ ਏ ਉਹਦੇ ਵਿੱਚ ਸਰ ਨਾ ਮੈਂ ਬੰਦੇ ਨੇ ਸਾਫ਼ ਕੋਰਟ ਦੇ ਵਿੱਚ ਜਵਾਬ ਦੇ ਦਿੱਤਾ ਜਾ ਕੇ ਬਿਆਨ ਦੇ ਦਿੱਤੇ ਕਿ ਮੈਂ ਬੰਦੇ ਨੂੰ ਜਾਣਦੇ ਨਹੀਂ ਉਸ ਐਂਟੀ ਸਰਕਾਰ ਆਪੋਜੀਸ਼ਨ ਨੇ ਸਰ ਕਰਵਾਇਆ ਏ ਔਰ ਉਹਦਾ ਸਾਡਾ ਸਮਝੌਤਾ ਸਭ ਕੁਝ ਲਿਖਿਆ ਗਿਆ ਏ ਹੈਨਾ ਸਾਰਾ ਕੁਝ ਹੋ ਚੁੱਕਾ ਏ ਉੱਥੋਂ ਇਹਨਾਂ ਨੂੰ ਪੁਲਿਸ ਨੂੰ ਵੀ ਪ੍ਰਸ਼ਾਸਨ ਨੂੰ ਵੀ ਜੱਜ ਸਾਹਿਬ ਨੇ ਵੀ ਬਹੁਤ ਜ਼ਿਆਦਾ ਘੂਰਿਆ ਹੈ ਕਿ ਤੁਸੀਂ ਅੱਗੇ ਨੂੰ ਵਰਜਿਤ ਰਹੋ ਐਵੇਂ ਦੇ ਗਲਤ ਕੰਮ ਨਾ ਕਰੋ